ਨਹੀਂ ਕਬੂਲ ਹੋਈਆਂ ਕਿਸੇ ਦੀਆਂ ਵੀ ਅਰਦਾਸਾਂ, ਸਭ ਦੀ ਅੱਖ ਨਮ ਕਰ ਗਿਆ ਰਾਜਵੀਰ ਜਵੰਦਾ। ਸਦਾ ਲਈ ਚੁੱਪ ਹੋਇਆ ਬੁਲੰਦ ਆਵਾਜ਼ ਦਾ ਮਾਲਕ। ਮੰਦਭਾਗੇ ਹਾਦਸੇ ਨੇ ਖੋਹ ਲਿਆ ਪਰਿਵਾਰ ਦਾ ਹੀਰਾ। ਪੰਜਾਬ ਪੁਲਿਸ ਤੋਂ ਕਿਵੇਂ ਗਾਇਕੀ ਦਾ ਸਫ਼ਰ ਕੀਤਾ ਸੀ ਸ਼ੁਰੂ। ਅੱਜ ਬਾਲੀਵੁੱਡ ਇੰਡਸਟਰੀ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ। ਪੰਜਾਬੀ ਗਾਇਕ ਰਾਜਵੀਰ ਜਵੰਦਾ ਅਕਾਲ ਚਲਾਣਾ ਕਰ ਗਏ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਜਵੰਦਾ ਨੇ ਆਪਣੀ ਸੁਰੀਲੀ ਆਵਾਜ਼ ਦੇ ਨਾਲ ਲੱਖਾਂ ਪ੍ਰਸ਼ੰਸਕਾਂ ਦੇ ਦਿਲਾਂ ਤੇ ਰਾਜ ਕੀਤਾ। ਦੱਸ ਦਈਏ ਕਿ 27 ਸਤੰਬਰ ਨੂੰ ਰਾਜਵੀਰ ਜਵੰਦਾ ਪਿੰਜੌਰ ਨਾਲਾਗੜ੍ਹ ਹਾਈਵੇ ਤੇ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਇਹ ਵੀ ਸੁਣਨ ਚ ਆਇਆ ਸੀ ਕਿ ਉਹਨਾਂ ਦੀ ਪਤਨੀ ਨੇ ਉਸ ਦਿਨ ਬਾਈਕਿੰਗ ਤੇ ਜਾਣ ਦੇ ਲਈ ਜਵੰਦਾ ਨੂੰ ਰੋਕਿਆ ਵੀ ਸੀ, ਪਰ ਇੱਕ ਮਾੜਾ ਹਾਦਸਾ ਉਹਨਾਂ ਦੀ ਰਾਹ ਦੇ ਵਿੱਚ ਉਡੀਕ ਕਰ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਦੋ ਸਾਨ੍ਹ ਲੜ ਰਹੇ ਸੀਗੇ ਅਤੇ ਰਾਜਵੀਰ ਜਵੰਦਾ ਦੀ ਜਿਹੜੀ ਬਾਈਕ ਹੈ ਉਹ ਤੇਜ਼ ਰਫ਼ਤਾਰ ਸੀ। ਸਾਹਮਣੇ ਇੱਕ ਗੱਡੀ ਬ੍ਰੇਕ ਮਾਰਦੀ ਹੈ ਤੇ ਪਿੱਛੋਂ ਦੀ ਰਾਜਵੀਰ ਜਵੰਦਾ ਨੇ ਜਿਹੜੇ ਉਹ ਕੰਟਰੋਲ ਨਹੀਂ ਕਰ ਪਾਉਂਦੇ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ ਅਤੇ ਉਹਨਾਂ ਦੇ ਸਿਰ ਦੇ ਵਿੱਚ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਜਿਹੜੀ ਸੱਟ ਹੈ ਉਹ ਲੱਗਦੀ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜਵੰਦਾ ਨੂੰ ਦਾਖਲ ਕਰਵਾਇਆ ਜਾਂਦਾ। ਉਦੋਂ ਤੋਂ ਹੀ ਇਹ ਵੈਂਟੀਲੇਟਰ ਸਪੋਰਟ ਤੇ ਚੱਲ ਰਹੇ ਸੀਗੇ। ਡਾਕਟਰਾਂ ਮੁਤਾਬਕ ਰਾਜਵੀਰ ਜਵੰਦਾ ਨੂੰ ਦਿਮਾਗ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਸੀ, ਜਿਸ ਕਾਰਨ ਉਹ ਠੀਕ ਨਹੀਂ ਸੀ ਹੋ ਰਹੇ ਅਤੇ ਲਗਾਤਾਰ ਹੀ ਉਹ ਵੈਂਟੀਲੇਟਰ ਦੇ ਉੱਤੇ ਸੀ। ਰਾਜਵੀਰ ਜਵੰਦਾ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਦੇ ਲਈ ਹੱਥ ਉੱਠੇ, ਪਰ ਮੰਦਭਾਗੀ ਗੱਲ ਇਹ ਕਿ ਇੱਕ ਵੀ ਅਰਦਾਸ ਹੈ ਜਿਹੜੀ ਉਹ ਕਬੂਲ ਨਹੀਂ ਹੋਈ। ਚਾਹੇ ਉਹ ਗਾਇਕ ਹੋਣ, ਚਾਹੇ ਉਹਨਾਂ ਦੇ ਨਿੱਜੀ ਦੋਸਤ ਹੋਣ, ਪਰਿਵਾਰਕ ਮੈਂਬਰਾਂ ਦੀ ਤਾਂ ਪਹਿਲਾਂ ਗੱਲ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਪਰ ਇਹ ਅਰਦਾਸਾਂ ਕਬੂਲ ਨਹੀਂ ਹੋਈਆਂ। ਦੱਸਣਯੋਗ ਹੈ ਕਿ ਐਕਸੀਡੈਂਟ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਪ੍ਰਸ਼ੰਸਕਾਂ ਦੇ ਵੱਲੋਂ ਦੀ ਸਿਹਤਯਾਬੀ ਦੇ ਲਈ ਦੇਗਾਂ ਤੱਕ ਵੀ ਕਰਵਾਈਆਂ ਗਈਆਂ ਸੀਗੀਆਂ। ਉਹਨਾਂ ਦੀ ਹਾਲਤ ਨੂੰ ਦੇਖ ਕੇ ਹਰ ਕੋਈ ਚਮਤਕਾਰ ਦੀ ਉਮੀਦ ਕਰ ਰਿਹਾ ਸੀ। ਰਾਜਵੀਰ ਜਵੰਦਾ ਦੀ ਮਾਤਾ ਜੀ ਨੂੰ ਇਸ ਵੇਲੇ ਸਭ ਤੋਂ ਵੱਡਾ ਘਾਟਾ ਪਿਆ। ਹਾਲ ਹੀ ਵਿੱਚ ਉਹਨਾਂ ਨੇ ਆਪਣੇ ਪਤੀ ਨੂੰ ਗਵਾਇਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਪੁੱਤਰ ਰਾਜਵੀਰ ਜਵੰਦਾ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਰਹੇ, ਜੋ ਕਿ ਇਕਲੌਤੇ ਪੁੱਤਰ ਸੀ ਅਤੇ ਅੱਜ ਉਹ ਜ਼ਿੰਦਗੀ ਦੀ ਜੰਗ ਹਾਰ ਗਏ ਨੇ। ਰਾਜਵੀਰ ਜਵੰਦਾ ਦਾ ਜਨਮ 1990 ਸਾਲ ਦੇ ਵਿੱਚ ਪੋਨਾ ਪਿੰਡ, ਜੋ ਕਿ ਜਗਰਾਉਂ ਦੇ ਵਿੱਚ ਹੈ, ਉੱਥੇ ਹੋਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਕਰਨ ਸਿੰਘ ਜਵੰਦਾ ਸੀ, ਜੋ ਕਿ ਪੰਜਾਬ ਪੁਲਿਸ ਦੇ ਅਫਸਰ ਸੀਗੇ। ਮਾਤਾ ਜੀ ਦਾ ਨਾਮ ਪਰਮਜੀਤ ਕੌਰ। ਸਿੱਖਿਆ ਉਹਨਾਂ ਨੇ ਜਿਹੜੇ ਸਕੂਲ ਤੋਂ ਲਈ, ਸਨਮਤੀ ਵਿਮਲ ਜੈਨ ਸਕੂਲ ਜਗਰਾਉਂ ਤੋਂ ਲਈ ਸੀ। DAV college Jagraon ਦੇ ਵਿੱਚ ਉਹ ਪੜ੍ਹੇ। ਪੋਸਟ ਗ੍ਰੈਜੂਏਸ਼ਨ ਦੇ ਲਈ ਉਹਨਾਂ ਨੇ MA theatre ਤੇ ਟੈਲੀਵਿਜ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ। ਇੱਥੇ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਨੇ 2014 ਚ ਗਾਇਕੀ ਦੀ ਸ਼ੁਰੂਆਤ ਕੀਤੀ ਸੀ। ਕਲੀ ਜਵੰਦੇ ਦੀ ਗੀਤ ਨਾਲ ਜਵੰਦਾ ਨੂੰ ਬੇਹੱਦ ਮਕਬੂਲੀਅਤ ਮਿਲੀ।
ਜਿਸ ਤੋਂ ਬਾਅਦ ਉਹਨਾਂ ਨੇ ਖੁਸ਼ ਰਿਹਾ ਕਰ, ਸਰਦਾਰੀ, ਸਰਨੇਮ, ਸ਼ਾਨਦਾਰ, ਲੈਂਡਲੋਰਡ, ਡਾਊਨ ਟੂ ਅਰਥ ਤੇ ਕੰਗਣੀ ਵਰਗੇ ਮਸ਼ਹੂਰ ਗੀਤ ਪ੍ਰਸ਼ੰਸਕਾਂ ਦੀ ਝੋਲੀ 'ਚ ਪਾਏ। ਬਹੁਤ ਘੱਟ ਲੋਕ ਸ਼ਾਇਦ ਇਹ ਵੀ ਜਾਣਦੇ ਹੋਣਗੇ ਕਿ ਗਾਇਕੀ ਦੇ ਖੇਤਰ 'ਚ ਆਉਣ ਤੋਂ ਪਹਿਲਾਂ ਰਾਜਵੀਰ ਜਵੰਦਾ ਵੀ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਸੀ। ਜਵੰਦਾ ਨੇ ਇੱਕ ਵਾਰੀ ਖੁਦ ਦੱਸਿਆ ਸੀ ਕਿ ਉਹਨਾਂ ਦਾ ਪਰਿਵਾਰ ਪੰਜਾਬ ਪੁਲਿਸ 'ਚ ਸੇਵਾ ਨਿਭਾ ਰਿਹਾ, ਜਿਸ ਦੇ ਚੱਲਦੇ ਉਹਨਾਂ ਨੇ ਵੀ ਪੰਜਾਬ ਪੁਲਿਸ ਜੁਆਇਨ ਕੀਤੀ ਸੀ। ਰਾਜਵੀਰ ਨੂੰ ਗਾਇਕੀ ਦਾ ਬੇਹੱਦ ਜਨੂੰਨ ਸੀ, ਜਿਸ ਨੂੰ ਲੈ ਕੇ ਉਹ ਸਿਖਰਾਂ ਤੇ ਪਹੁੰਚ ਗਏ। ਉਹਨਾਂ ਨੂੰ ਬੇਹੱਦ ਪਿਆਰ ਮਿਲਿਆ। ਉਹਨਾਂ ਨੇ 2018 ਵਿੱਚ ਗਿੱਪੀ ਗਰੇਵਾਲ ਦੇ ਨਾਲ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਕੀਤੀ। 2019 ਦੇ ਵਿੱਚ ਜਿੰਦ ਜਾਨ ਤੇ ਮਿੰਦੋ ਤਹਿਸੀਲਦਾਰਨੀ ਵਿੱਚ ਵੀ ਉਹਨਾਂ ਨੇ ਅਦਾਕਾਰੀ ਕੀਤੀ ਅਤੇ ਹੁਣ ਵੀ ਰਾਜਵੀਰ ਜਵੰਦਾ ਨੂੰ ਬਹੁਤ ਸਾਰੇ ਲੋਕ ਪਿਆਰ ਕਰਦੇ ਸਨ। ਬਹੁਤ ਹੀ ਖੁਸ਼ ਤਬੀਅਤ ਦੇ ਮਾਲਕ ਸਨ ਰਾਜਵੀਰ ਜਵੰਦਾ। ਜਿੱਥੇ ਉਹਨਾਂ ਨੂੰ ਘੁੰਮਣ ਦਾ ਸ਼ੌਂਕ ਸੀ, ਉੱਥੇ ਹੀ ਰੀਲਾਂ ਬਣਾਉਣ ਦਾ ਵੀ ਬੇਹੱਦ ਸ਼ੌਂਕ ਸੀ। ਇੱਥੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦੇ ਜਦੋਂ ਵੀ ਕਦੇ ਸ਼ੋਅ ਹੁੰਦੇ ਸੀਗੇ, ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਜਦੋਂ ਵੀ ਕਿਸੇ ਸ਼ੋਅ ਤੇ ਜਾਂਦੇ ਸੀਗੇ ਤਾਂ ਜਿਸ ਪਰਿਵਾਰ ਦੇ ਲਈ ਉਹ ਸ਼ੋਅ ਕਰਦੇ ਸੀਗੇ, ਉੱਥੇ ਬਹੁਤ ਜ਼ਿਆਦਾ ਅਪਣੱਤ ਵਾਲਾ ਮਾਹੌਲ ਬਣਾ ਦਿੰਦੇ ਸੀ। ਅਕਸਰ ਉਹਨਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਸੀ, ਜਿਸ ਦੇ ਵਿੱਚ ਉਹ ਪਰਿਵਾਰ ਦੇ ਨਾਲ ਇਸ ਤਰੀਕੇ ਦੇ ਨਾਲ ਨੱਚਦੇ ਟੱਪਦੇ ਨਜ਼ਰ ਆਉਂਦੇ ਹੋਣ, ਜਿਵੇਂ ਕਿ ਉਹ ਸ਼ੋਅ ਨਾਲ ਨਹੀਂ ਸੀ ਆਏ, ਬਲਕਿ ਉਹ ਉੱਥੇ ਇਨਵਾਈਟਡ ਸੀਗੇ ਜਾਂ ਉਹ ਉਹਨਾਂ ਦੇ ਘਰ ਦਾ ਹੀ ਪ੍ਰੋਗਰਾਮ ਸੀਗਾ। ਪਰ ਮੰਦਭਾਗੀ ਗੱਲ ਇਹ ਹੈ ਕਿ ਹੁਣ ਇਹ ਹੱਸਣ ਖੇਡਣ ਵਾਲਾ ਤੇ ਸਭ ਨੂੰ ਹਸਾਉਣ ਤੇ ਨਚਾਉਣ ਵਾਲਾ ਇਹ ਜਿਹੜਾ ਕਲਾਕਾਰ ਹੈ, ਖੂਬਸੂਰਤ ਸਰਦਾਰ ਨੌਜਵਾਨ, ਇਹ ਸਾਡੇ ਵਿੱਚ ਨਹੀਂ ਰਿਹਾ। ਦਿਲਾਂ 'ਚ ਬਹੁਤ ਜ਼ਿਆਦਾ ਜਗ੍ਹਾ ਬਣਾਈ ਹੋਈ ਸੀ ਲੋਕਾਂ ਦੇ, ਪਰ ਵੱਡੀ ਗੱਲ ਇਹ ਵੀ ਸੀ ਕਿ ਉਹ ਕਿਸੇ ਵਿਵਾਦ ਦੇ ਨਾਲ ਵੀ ਨਹੀਂ ਸੀ ਜੁੜੇ ਹੋਏ, ਹਮੇਸ਼ਾ ਹੱਸਦੇ ਰਹਿਣ ਵਾਲੇ, ਪਰ ਅੱਜ ਉਹ ਸਭ ਨੂੰ ਰਵਾ ਗਏ। ਅਦਾਰਾ ਸਪੋਕਸਮੈਨ ਵੀ ਰਾਜਵੀਰ ਜਵੰਦਾ ਦੀ ਆਤਮਿਕ ਸ਼ਾਂਤੀ ਦੇ ਲਈ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਅਤੇ ਨਾਲ ਹੀ ਇਹ ਅਰਦਾਸ ਵੀ ਕਰਦਾ ਕਿ ਅੱਜ ਉਹਨਾਂ ਦਾ ਪਰਿਵਾਰ ਬੇਹੱਦ ਦੁੱਖ ਦੇ ਵਿੱਚ ਹੈ, ਗਮਗੀਨ ਮਾਹੌਲ ਬਣਿਆ ਹੋਇਆ। ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਇਹ ਭਾਣਾ ਮੰਨਣ ਦਾ ਬਲ ਬਖਸ਼ੇ।